ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹੋਰ ਜਿੰਨੇ ਵੀ ਧਾਰਮਿਕ ਇਤਿਹਾਸਿਕ ਸਥਾਨ ਨੇ, ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਚੋਂ ਜਾ ਰਹੀਆਂ ਨੇ। ਮੈਡੀਕਲ ਨਾਲ ਰਿਲੇਟਡ ਇੱਕ ਡਾਕਟਰ ਤੇ ਮੈਡੀਕਲ ਦੀ ਸਹੂਲਤ ਵੀ ਹੈ। ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮ ਦਮਦਮਾ ਸਾਹਿਬ, ਹੁਣ ਉਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂਗੇ। ਦੇਖੋ, ਉਨੱਤੀ ਤਰੀਕ ਨੂੰ ਇਸੇ ਪਿੰਡ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੋ ਕੇ ਉਹ ਤੋਂ ਬਾਅਦ ਬਹੁਤ ਸਾਰੇ ਸ਼ਰਧਾਲੂਆਂ ਦੇ ਜਿਹੜੇ ਡਰਾਅ ਕੱਢ ਕੇ ਉਹਨਾਂ ਦੇ ਨਾਮ ਜਿਹੜੇ ਜਨਤਾ ਦੇ ਸਾਹਮਣੇ ਪੇਸ਼ ਕੀਤੇ ਸੀਗੇ, ਤੇ ਅੱਜ ਉਹ ਸੁਭਾਗੀ ਘੜੀ ਇੱਥੇ ਆਈ ਹੈ ਕਿ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹੋਰ ਜਿੰਨੇ ਵੀ ਧਾਰਮਿਕ ਇਤਿਹਾਸਿਕ ਸਥਾਨ ਨੇ ਉਹ ਅੰਮ੍ਰਿਤਸਰ ਸਾਹਿਬ ਦੇ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਚੋਂ ਜਾ ਰਹੀਆਂ ਨੇ। ਹਰ ਬੱਸ ਦੇ ਵਿੱਚ ਚਾਲੀ ਚਾਲੀ ਜਿਹੜੇ ਨੇ ਸ਼ਰਧਾਲੂ ਨੇ। ਮੈਡੀਕਲ ਨਾਲ ਰਿਲੇਟਡ ਇੱਕ ਡਾਕਟਰ ਤੇ ਮੈਡੀਕਲ ਦੀ ਸਹੂਲਤ ਵੀ ਹੈ। ਕੋਈ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਕੋਈ ਐਮਰਜੈਂਸੀ ਹੁੰਦੀ ਹੈ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ, ਉਹਨਾਂ ਕੋਲੇ ਸਾਰਿਆਂ ਦਾ ਉਸ ਉਸ ਬੰਦੇ ਦਾ ਜਿਹੜਾ ਕੰਟੈਕਟ ਨੰਬਰ ਹੈ, ਤਾਂ ਕਿ ਕੋਈ ਉੱਥੇ ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਕੋਈ, ਤਾਂ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ। ਤੇ ਦੋ ਰਾਤਾਂ ਤਿੰਨ ਦਿਨ ਦਾ ਇਹ ਪ੍ਰੋਗਰਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸੁਭਾਗਾ ਸਮਝਦਾ ਕਿ ਹਲਕਾ ਧੂਰੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁੱਖ ਸ਼ਾਂਤੀ ਦੀ ਅਰਦਾਸ ਕਰਕੇ ਲੋਕਾਂ ਨੇ ਆਉਣਾ। ਬਹੁਤ ਸਾਰੇ ਮੈਨੂੰ ਬੱਸ ਬੱਸ ਦੇ ਵਿੱਚ ਮਿਲੇ ਲੋਕ ਤੇ ਪਹਿਲੀ ਵਾਰ ਜਾ ਰਹੇ ਜ਼ਿੰਦਗੀ 'ਚ, ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ, ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ। ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਬਸ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਜਿਹੜੇ ਉਧਰ ਦੇ ਨੇ, ਜਿਵੇਂ ਤਰਨ ਤਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ, ਜੰਡਿਆਲਾ ਗੁਰੂ ਪੱਟੀ, ਉਹਨਾਂ ਨੂੰ ਕਿਉਂਕਿ ਉਹ ਉਹ ਜਾਂਦੇ ਰਹਿੰਦੇ, ਨੇੜੇ ਆ, ਮੱਥਾ ਟੇਕਦੇ ਰਹਿੰਦੇ ਆ, ਨਤਮਸਤਕ ਹੁੰਦੇ ਰਹਿੰਦੇ ਆ, ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮ ਦਮਦਮਾ ਸਾਹਿਬ, ਹੁਣ ਉਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂਗੇ। ਤੇ ਇਹਨੂੰ ਫਿਰ ਹੌਲੀ ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ, ਅਜਮੇਰ ਸ਼ਰੀਫ ਵਾਸਤੇ ਵੀ ਟ੍ਰੇਨ, ਕਿਉਂਕਿ ਉੱਥੇ ਟ੍ਰੇਨ ਦਾ ਪ੍ਰਬੰਧ ਕਰਨਾ ਪੈਣਾ, ਜਾਂ ਫਿਰ ਪਟਨਾ ਸਾਹਿਬ, ਤੇ ਤਖਤ ਸ੍ਰੀ ਹਜੂਰ ਸਾਹਿਬ ਇੱਥੇ ਦਾ, ਜਾਂ ਵਾਰਾਣਸੀ, ਖਾਟੂ ਸ਼ਾਮ, ਜਿਨ ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਹਾਂਗੇ। ਸਾਢੇ ਤਿੰਨ ਸੌ ਸਾਲਾ ਬਹੁਤ ਬਹੁਤ ਵਧੀਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ। ਕੱਲ ਰਾਤ ਬਟਾਲੇ ਦੇ ਵਿੱਚ ਸੀਗਾ ਤੇ ਗੁਰੂ ਸਾਹਿਬ ਦੀ ਸਾਰੀ ਹਿਸਟਰੀ, ਗੁਰੂ ਸਾਹਿਬ ਦਾ ਸਾਰਾ ਵਿਰਸਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾ ਰਿਹਾ, ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ ਭਾਈ ਮਤੀਦਾਸ, ਭਾਈ ਸਤੀਦਾਸ, ਭਾਈ ਦਿਆਲਾ ਜੀ ਹੋਰਾਂ ਦੀਆਂ ਕੁਰਬਾਨੀਆਂ, ਸਾਢੇ ਤਿੰਨ ਸੌ ਸਾਲਾ ਉਹਨਾਂ ਦਾ ਪੁਰਬ ਮਨਾ ਰਹੇ ਹਾਂ ਤੇ ਅਨੰਦਪੁਰ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਕਰਾਂਗੇ। ਚੌਵੀ ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਉਹ ਅਨੰਦਪੁਰ ਸਾਹਿਬ ਹੋਊਗਾ, ਉੱਥੇ ਕੁਝ ਇਤਿਹਾਸਕ ਫੈਸਲੇ ਵੀ ਉਹ ਸੈਸ਼ਨ ਦੇ ਵਿੱਚ ਲਵਾਂਗੇ।
C M ਸਾਹਿਬ, ਤਰਨਤਾਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਚੁਣਾਵ ਆਯੋਗ ਵੱਲੋਂ, ਕਿ ਉਸ ਤਰੀਕੇ ਦੀ ਕੋਈ ਰਾਜਨੀਤੀ ਕੀਤੀ
ਦੇਖੋ, Aam Aadmi Party law and order ਨੂੰ ਫੋਲੋ ਕਰਨ ਵਾਲੀ ਪਾਰਟੀ ਹੈ, ਕਾਨੂੰਨਾਂ ਨੂੰ, ਸੰਵਿਧਾਨ ਨੂੰ ਫੋਲੋ ਕਰਨ ਵਾਲੀ ਪਾਰਟੀ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਨੂੰ ਬਾਈ ਇਲੈਕਸ਼ਨ ਨੂੰ ਰਨ ਕਰਦਾ। ਜਿਵੇਂ ਵੀ ਉਹਨਾਂ ਦਾ ਜਿਹੜਾ ਹੁਕਮ ਹੋਊਗਾ, ਜੋ ਵੀ ਉਹਨਾਂ ਨੇ ਫੈਸਲੇ ਲੈਣਗੇ, ਅਸੀਂ ਉਹਨੂੰ ਉਹਨੂੰ ਪੂਰੇ ਕਰਾਂਗੇ। ਰਾਤ ਹੀ ਅਸੀਂ ਪੈਨਲ ਭੇਜਤਾ ਸੀ ਆਈਪੀਐਸ ਅਫਸਰਾਂ ਦਾ, ਸੁਰਿੰਦਰ ਲਾਂਬਾ ਜੀ, ਉਹਨਾਂ ਨੂੰ ਦੇ ਆਰਡਰ ਵੀ ਆ ਗਏ, ਉਹਨਾਂ ਨੇ ਜੁਆਇਨ ਵੀ ਕਰ ਲਿਆ, ਰਾਤ ਹੀ ਕਰ ਲਿਆ ਸੀ ਜੁਆਇਨ। ਤੇ ਅੱਜ ਪ੍ਰਚਾਰ ਖਤਮ ਹੋ ਜਾਊਗਾ ਉੱਥੇ। ਤੇ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਪਰ ਪਰ ਮਸ਼ਕਾਂ ਪਾਵੇ।